ਠੀਕ ਹੈ, ਦਾ ਫੋਨ ਆ ਗਿਆ। ਮੰਮੀ ਦਾ ਆਇਆ ਫੋਨ। ਉਹ ਕੀ ਕਹਿੰਦੀ ਆ? ਹੈਲੋ, ਹਾਂਜੀ ਮੰਮੀ, ਕਿੱਦਾਂ ਸਿਹਤ? ਠੀਕ ਆ। ਹੋਰ ਕੀ ਕਰਦੇ? ਹੂੰ, ਸਿਹਤ ਖਰਾਬ ਹੋਈ ਆ? ਅੱਛਾ, ਗੋਡੇ ਦੁਖਦੇ। ਹੁਣ ਗੋਡੇ ਮੰਮੀ ਠੰਡ ਨਾਲ ਦੁਖਣੇ ਹੀ ਆ। ਠੰਡ ਵੀ ਕਿੰਨੀ ਹੋਈ ਆ, ਠੰਡ ਤੋਂ ਬਚ ਕੇ ਰਿਹਾ ਕਰੋ, ਬਚਾ ਰੱਖਿਆ ਕਰੋ। ਆਹੋ, ਹੀਟਰ ਲਾ ਲਿਆ ਕਰੋ ਸਵੇਰੇ ਸ਼ਾਮ, ਠੰਡ ਹੁੰਦੀ ਆ ਜਦੋਂ। ਮੇਰੇ ਤੋਂ ਮੰਮੀ ਕਿੱਥੇ ਆ ਹੋਣਾ, ਤੁਹਾਨੂੰ ਪਤਾ ਹੀ ਆ, ਮੱਝ ਸੂਈਓ ਆ, ਫਿਰ ਇਹ ਕੰਮ ਤੇ ਜਾਂਦੇ ਆ ਤੇ ਮੱਝ ਚੋਣੀ ਹੁੰਦੀ ਆ, ਔਖਾ ਹੋ ਜਾਂਦਾ। ਸ਼ਾਮ ਨੂੰ ਵੀ ਫੇਰ ਲੇਟ ਹੋ ਜਾਂਦੀ, ਪੰਜ ਵਜੇ ਪੂਰੇ ਚੋਈਦੀ ਅਸੀਂ ਮੱਝ। ਚੱਲ ਕੋਈ ਨੀ, ਮੈਂ ਬਾਕੀ ਇਹਨੂੰ ਪੁੱਛ ਕੇ ਦੇਖ ਲੈਨੀ ਆ ਫਿਰ, ਜੇ ਮੰਨ ਗਿਆ ਤਾਂ। ਆਹੋ, ਪੁੱਛ ਕੇ ਦੇਖ ਲੈਨੀ ਆ। ਉਹ ਤਾਂ ਹੁਣ ਚੱਲ ਮੈਂ ਮੰਨਦੀ ਆ। ਚੱਲ ਕੋਈ ਨੀ, ਮੈਂ ਦੇਖ ਲੈਨੀ ਆ, ਆ ਜਾਂਦੀ ਫਿਰ ਸ਼ਾਮ ਨੂੰ ਟਾਈਮ ਨਾਲ ਮੈਂ ਮੁੜ ਜੂੰਗੀ। ਆਹੋ, ਚੱਲ ਠੀਕ ਆ ਫਿਰ, ਕੋਈ ਨੀ, ਮੈਂ ਆਨੀ ਆ ਫਿਰ, ਆਨੀ ਆ ਸ਼ਾਮ ਤੱਕ ਮੁੜ ਜੂੰਗੀ। ਠੀਕ ਆ, ਚੱਲ ਠੀਕ ਆ, ਚੰਗਾ ਫਿਰ ਆਨੀ ਫਿਰ ਮੈਂ। ਨਾ ਹੁਣ ਮਾਤਾ ਦਵਾਈ ਤਾਂ ਖਾਂਦੀ ਆ, ਹੁਣ ਦਵਾਈਆਂ ਕਿਹੜਾ ਅਸਰ ਕਰਦੀਆਂ ਇੰਨਾ ਚਿਰ ਬੰਦਾ ਖਾਵੇ ਤਾਂ। ਮਾਤਾ ਵੀ ਛੇਤੀ ਘਬਰਾ ਜਾਂਦੀ, ਹੁਣ ਮਿਲਣ ਨੂੰ ਸੱਦੀ ਜਾਂਦੀ ਆ, ਸਾਡਾ ਵੀ ਕਿਹੜਾ ਸਰਦਾ ਆ। ਮੱਝ ਸੂਈ ਓ ਆ, ਉਹ ਵੀ ਟਾਈਮ ਨਾਲ ਚੋਣੀ ਹੁੰਦੀ ਆ। ਚੱਲ ਦੇਖਦੀ ਆ ਹੁਣ ਮੈਂ ਇਹਨੂੰ ਪੁੱਛ ਕੇ ਕੀ ਕਹਿੰਦਾ ਆ, ਜੇ ਜਾਣ ਦੇਤਾ ਤਾਂ ਸ਼ਾਮ ਤੱਕ ਮੁੜਿਆ ਨਹੀਂ ਆ। ਆਹੋ। ਗੱਲ ਸੁਣੋ।
ਹਾਂ।
ਅੱਜ ਕੰਮ ਤੇ ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ?
ਟਾਈਮ ਤਿੰਨ ਚਾਰ ਵੱਜ ਜਾਣੇ ਆ।
ਛੇਤੀ ਮੁੱਕ ਜਾਣਾ?
ਜੇ ਤਾਂ ਮੁੱਕ ਗਿਆ ਠੀਕ ਆ, ਨਹੀਂ ਤਾਂ ਫੇਰ ਤਿੰਨ ਚਾਰ ਕਿੱਦਾਂ ਜਾਣਾ।
ਹੂੰ। ਉਹ ਮੰਮੀ ਦਾ ਫੋਨ ਆਇਆ ਸੀਗਾ, ਕਹਿੰਦੀ ਸਿਹਤ ਜੀ ਖਰਾਬ ਹੋਈ ਆ, ਕਹਿੰਦੀ ਤੂੰ ਆ ਜਾ ਮਿਲ ਜਾ ਮੈਨੂੰ।
ਅੱਛਾ, ਜ਼ਿਆਦਾ ਖਰਾਬ ਆ ਸਿਹਤ?
ਆਹੋ, ਗੋਡੇ ਗੁੱਡੇ ਦੁਖਦੇ ਆ।
ਅੱਛਾ,
ਹੂੰ, ਕਿੱਦਾਂ ਕਰਾਂ ਫੇਰ ਮੈਂ ਹੁਣ?
ਨਾ ਕੋਈ ਗੱਲ ਨਹੀਂ, ਜੇ ਸਿਹਤ ਖਰਾਬ ਆ ਤੇ ਫਿਰ ਮਾਤਾ ਨੂੰ ਦੇਖਿਆ।
ਹੂੰ, ਜਾਇਆ ਮੈਂ ਫੇਰ?
ਆਹੋ, ਫਿਰ ਨਾਲੇ ਆਪਣੇ ਕੋ ਗੋਡਿਆਂ ਦੇ ਮਲਣ ਵਾਲਾ ਤੇਲ ਨਹੀਂ ਲਿਆਂਦਾ ਜਿਹੜਾ ਪਿਆ, ਉਹ ਲੈ ਜਾਈਂ।
ਆਹੋ। ਹੂੰ।
ਨਾਲੇ ਮਾਤਾ ਨੂੰ ਦੁੱਧ ਦੁੱਧ ਲੈ ਜਾਈਂ, ਦੁੱਧ ਗਰਮ ਕਰਕੇ।
ਆਹੋ, ਉਹ ਤਾਂ ਚੱਲ ਕੋਈ ਨੀ, ਮੈਂ ਲੈ ਜਾਂਦੀ ਆ।
ਆਹੋ, ਠੀਕ ਆ ਨਾ।
ਤੇ ਮੱਝ ਦੀ ਕਿੱਦਾਂ ਹੋਊਗੀ, ਤੁਸੀਂ ਆ ਜਾਓਗੇ ਟਾਈਮ ਨਾਲ?
ਤੂੰ ਛੇਤੀ ਆ ਜਾਈਂ, ਤੂੰ ਨਾ ਉੱਥੇ ਬੈਠੀ ਰਵੀਂ।
ਹੂੰ।
ਆਹੋ, ਮੇਰਾ ਉੱਦਾਂ ਤਾਂ ਤਿੰਨ ਚਾਰ ਵਜੇ ਤੇ ਕੰਮ ਖਤਮ ਹੁੰਦਾ, ਜੇ ਨਾ ਕੰਮ ਖਤਮ ਹੋਇਆ ਤਾਂ ਫੇਰ ਟਾਈਮ ਲੱਗ ਗਿਆ, ਫਿਰ ਮੱਝ ਕੌਣ ਚੋਊਗਾ?
ਚੱਲ। ਹੂੰ।
ਨਿਆਣੇ ਵੀ ਘਰ ਹੈ ਨੀ ਗੇ, ਉਹ ਵੀ ਸਕੂਲ ਗਏ।
ਚੱਲ ਕੋਈ ਨੀ, ਫੇਰ ਮੈਂ ਟਾਈਮ ਨਾਲ ਮੁੜ ਆਉਂਗੀ ਸ਼ਾਮ ਤੱਕ।
ਆਹੋ, ਇਹ ਚੇਤਾ ਰੱਖੀ, ਛੇਤੀ ਮੁੜਨ ਦੀ ਕੋਸ਼ਿਸ਼ ਕਰੀ।
ਆਹੋ।
ਹੈਂ, ਹਾਂ ਠੀਕ ਆ, ਚੱਲ ਜਾ ਆ ਲੈ ਜੀ।
ਚੱਲ ਕੋਈ ਨੀ, ਮੈਂ ਮੁੜ ਆਉਂਗੀ ਫੇਰ ਛੇਤੀ। ਆਹੋ, ਠੀਕ।
ਅਮਰਜੀਤ, ਗੱਲ ਸੁਣ।
ਹਾਂਜੀ।
ਤੂੰ ਏਦਾਂ ਕਰ,
ਹੂੰ।
ਤਿਆਰ ਹੋ ਜਾ, ਅੱਠ ਸਵਾ ਅੱਠ ਹੋਏ, ਮੈਂ ਨੌ ਵਜੇ ਦੁਕਾਨਾਂ ਖੋਲ੍ਹਣੀ ਆ, ਤੈਨੂੰ ਚੜਾ ਦੂੰਗਾ।
ਅੱਛਾ। ਆਹੋ।
ਤੇ ਕਿੱਥੇ ਤੂੰ ਇੱਥੋਂ ਭੁੰਡੀ ਦੇਖੂੰਗੀ, ਜਾਂਦੀ ਨੂੰ ਟਾਈਮ ਲੱਗ ਜਾਣਾ।
ਠੀਕ। ਆਹੋ, ਇਹ ਤਾਂ ਹੈਗਾ ਆ।
ਤੂੰ ਮੇਰੇ ਨਾਲ ਹੀ ਚੱਲ ਤਿਆਰ ਹੋ ਕੇ, ਸਕੂਟਰੀ ਤੇ ਚੱਲ ਚੱਲਦੇ ਆਪਾਂ, ਮੈਂ ਤੈਨੂੰ ਉੱਥੇ ਚੜਾਉਣਾ ਬੱਸੇ, ਨਾਲੇ ਛੇਤੀ ਮੁੜ ਆਊਗੀ, ਠੀਕ ਆ?
ਚਲ ਠੀਕ ਆ। ਠੀਕ ਆ। ਆਹੋ। ਆਹੋ, ਚਲੋ ਠੀਕ ਆ, ਚਲੋ ਫਿਰ।
ਆਹੋ, ਚੱਲ ਠੀਕ ਆ ਫਿਰ।
ਆਹੋ। ਚਲੋ ਚੱਲੀਏ।
ਹੋਰ ਚਲੀਏ।
ਚਲੋ ਬਾਹਰ।
ਲਾਤਾ ਦਰਵਾਜ਼ਾ?
ਲਾਤਾ।
ਚੱਲ ਕੱਢ ਬਾਹਰ।
ਕਿੰਨਾ ਟਾਈਮ ਹੋ ਗਿਆ। ਕੱਪੜੇ ਬਦਲ ਕੇ ਫਟਾਫਟ ਮੱਝ ਚੋਵਾਂ, ਲੇਟ ਹੋ ਗਈ। ਐਵੇਂ ਮੰਮੀ ਨੇ ਭਾਰ ਚੁਕਾਤਾ ਮੈਨੂੰ, ਬਾਂਹ ਦੁਖਣ ਲੱਗ ਗਈ ਮੇਰੀ ਲੱਦਣੀ ਆਟੇ ਨਾਲ। ਹੋਰ ਇਕੱਲੇ ਬੰਦੇ ਦਾ ਕਾਹਦਾ ਬਾਂਢੇ ਜਾਣ, ਬੱਸਾਂ 'ਚ ਬੰਦਾ ਖੱਜਲ ਖੁਆਰ ਹੋ ਜਾਂਦਾ, ਸਾਰੀ ਦਿਹਾੜੀ ਬੱਸਾਂ 'ਚ ਲੱਗ ਜਾਂਦੀ। ਮੱਝ ਚੋਵਾਂ ਪਹਿਲਾਂ, ਮੱਝ ਦਾ ਟਾਈਮ ਹੋ ਗਿਆ ਆ, ਲੇਟ ਹੋ ਗਈ ਮੈਂ ਤਾਂ ਅੱਗੇ ਬੱਸਾਂ 'ਚ। ਇਹ ਤਾਂ ਚੋ ਹੋ ਗਈ, ਹੁਣ ਪੱਠੇ ਵੱਢਣੇ ਆ ਹਜੇ, ਕਿੰਨਾ ਟਾਈਮ ਲੱਗ ਜਾਂਦਾ ਦਾਦੇ ਨਾਲ।
ਆ ਤਾਂ ਗਈ, ਲੱਗਦਾ ਮੱਝ ਚੋ ਲਈ ਆ, ਆ ਗਈ ਆ। ਚਲੋ ਵਧੀਆ ਹੋਇਆ, ਕਿਤੇ ਆ ਕੇ ਮੈਨੂੰ ਨਹੀਂ ਚੋਣੀ ਪਈ। ਅਮਰਜੀਤ, ਚੱਲ ਮੱਝ ਤਾਂ ਚੋਈਓ ਆ। ਦੇਖਦੇ ਪੱਠੇ ਪੱਠੇ ਵੱਢਣੇ ਵਾਲੇ ਪਏ ਆ, ਚੱਲ ਦੇਖਦੇ ਆ, ਵੱਢਦੇ ਆ ਪੱਠੇ।
ਅਮਰਜੀਤ।
ਹਾਂਜੀ।
ਹਾਂ।
ਆ ਗਏ ਤੁਸੀਂ?
ਹਾਂ, ਆ ਤਾਂ ਠੀਕ ਸੀ।
ਹੋਰ ਗੋਡੇ ਜ਼ਿਆਦੇ ਕਹਿੰਦੀ ਦੁਖਦੇ ਆ।
ਅੱਛਾ, ਤੇਲ ਦੇ ਤੇ ਦੇ ਆਉਣਾ ਸੀਗਾ।
ਆਹੋ ਦਿੱਤਾ ਤੇ।
ਮਾਲਸ਼ ਕਰ ਦੇਣੀ ਸੀ ਮਾਤਾ ਦੇ।
ਆਹੋ ਕੀਤੀ ਆ।
ਆਹੋ, ਗੋਡੇ ਗਿੱਟੇ ਚੰਗੀ ਤਰ੍ਹਾਂ ਮਲਿਆ ਆਉਣੇ ਸੀਗੇ।
ਮਲੇ ਆ।
ਹਾਂ, ਤੂੰ ਹੱਥ ਲੱਗੀ ਘੁੱਟਣਾ, ਇਹ ਕੀ ਗੱਲ?
ਮੇਰਾ ਹੱਥ ਹੀ ਦੁਖਣ ਲੱਗ ਗਿਆ।
ਇਹ ਕਹਿੰਦਾ ਹੱਥ ਲਾ ਪਿਆ ਤੂੰ।
ਉਹ ਆਟਾ ਸੀਗਾ ਚੱਕ ਕੇ ਲਿਆਂਦਾ, ਮੰਮੀ ਨੇ ਆਟਾ ਦੇ ਦਿੱਤਾ।
ਹੂੰ, ਕਿਹੜਾ ਆਟਾ?
ਉਹ ਮੱਕੀ ਦਾ ਪਿਆ ਸੀ, ਕਹਿੰਦੀ ਵਧੀਆ ਬਹੁਤ ਆ ਕੁੜੀਏ, ਲੈ ਜਾ ਆਟਾ ਵੀ ਰੋਟੀ ਬਹੁਤ ਵਧੀਆ ਆਉਂਦੀ ਉਹਦੀ।
ਵਧੀਆ ਕੀ ਗੱਲ, ਇੱਥੇ ਆਟਾ ਨਹੀਂ ਹੈਗਾ?
ਉਹ ਨਹੀਂ ਹੈਗਾ ਤਾਂ ਹੈ, ਕਹਿੰਦੀ ਚੱਲ ਅਸੀਂ ਪਿਆਇਆ, ਚੱਲ ਕੁੜੀਏ ਤੂੰ ਵੀ ਲੈ ਜਾ ਦੋ ਚਾਰ ਕਿੱਲੋ ਕਹਿੰਦੀ।
ਤੂੰ ਆਟਾ ਨਹੀਂ ਲੈ ਕੇ ਆਉਣੀ, ਤੂੰ ਘਾਟਾ ਕਰਾਉਣੀ ਆ।
ਇਹ ਚ ਘਾਟੇ ਵਾਲੀ ਕਿਹੜੀ ਗੱਲ ਦੱਸ, ਮਾਪੇ ਦਿੰਦੇ ਹੀ ਆ ਧੀਆਂ ਨੂੰ ਚੀਜ਼ਾਂ।
ਉਹ ਚਿੱਬੜ ਜਿਹਾ ਸਾਡੂ, ਉਹ ਵੀ ਪੀ ਕੇ ਗੱਲਾਂ ਨਾਲ ਗੱਲਾਂ ਕਰਨ।
ਲੈ ਉਹ ਕੀ ਕਹਿੰਦਾ?
ਉਹ ਵੀ ਕਹਿੰਦਾ ਆਟਾ ਆਟਾ ਤਾਂ ਤੁਸੀਂ ਇੱਥੋਂ ਇੱਥੋਂ ਲੈ ਕੇ ਜਾਂਦੇ ਆ, ਤੂੰ ਤਾਂ ਕਹਿੰਦਾ ਆਟੇ ਜੋਗਾ ਵੀ ਹੈ ਨਹੀਂਗਾ। ਤੂੰ ਲੈ ਕੇ ਕਾਹਦੇ ਆਈ ਆਟਾ, ਪਹਿਲਾਂ ਮੈਨੂੰ ਇਹ ਦੱਸ।
ਫੇਰ ਕੀ ਹੋਇਆ ਜੇ ਲੈ ਆਂਦਾ ਤਾਂ ਆਟਾ?
ਕਿਉਂ ਫੇਰ ਕੀ ਹੋ ਜਾ? ਤੈਨੂੰ ਮੈਂ ਪਹਿਲਾਂ ਤੂੰ ਉਹ ਚੌਲ ਲੈ ਕੇ ਆਈ, ਲੋਕੀ ਚੌਲ ਨਹੀਂ ਲੈਂਦੇ ਇੱਕ ਦੂਜੇ ਤੋਂ, ਪੈਸੇ ਦੇ ਕੇ ਲੈਂਦੇ, ਤੂੰ ਚੌਲ ਵੀ ਲੈ ਕੇ ਆਈ, ਕਾਹਦੇ ਲੈ ਕੇ ਆਈ ਸੀ ਚੌਲ ਵੀ?
ਲੈ, ਫੇਰ ਕੀ ਹੋਇਆ ਆ, ਸੌ ਚੀਜ਼ ਦਿੰਦਾ ਹੀ ਆ ਮਾਪੇ ਧੀਆਂ ਜਦੋਂ ਜਾਂਦੀਆਂ ਕਹਿ ਦਿੰਦੇ ਚੱਲ ਕੋਈ ਲੈ ਜਾ ਤੂੰ।
ਕਾਹਦੀ ਸੌ ਚੀਜ਼ ਦਿੰਦੇ ਆ? ਤੂੰ ਜਾਣੀ ਬੇਇੱਜ਼ਤੀ ਕਰਾਉਣੀ ਮੇਰੀ।
ਇਹ ਚ ਕਾਹਦੀ ਬੇਇੱਜ਼ਤੀ ਵਾਲੀ ਗੱਲ ਆ?
ਬੇਇੱਜ਼ਤੀ ਆ, ਹੋਰ ਕੀ ਆ?
ਲੈ ਤੇਰੀ ਕਾਹਦੀ ਬੇਇੱਜ਼ਤੀ ਹੋ ਗਈ ਦੱਸ ਇਹਦੇ ਵਿੱਚ?
ਹੈ? ਬੇਇੱਜ਼ਤੀ ਆ, ਹੋਰ ਕੀ ਆ ਇਹ? ਤੂੰ ਆਟਾ ਜਾ ਦੇਖਦੀ, ਆਟਾ ਚੱਕ ਕੇ ਤੁਰਿਆ ਆਉਣੀ, ਕਦੇ ਕੁਛ ਚੱਕ ਕੇ ਤੁਰਿਆ ਨਹੀਂ ਆ। ਅਗਲੇ
ਫੇਰ ਕੀ ਆ, ਮੈਂ ਲਿਆਣਾ ਨੀ ਹੈਗਾ? ਮੇਰੀ ਮੰਮੀ ਨੇ ਦਿੱਤਾ ਲਿਆਣਾ, ਤੁਸੀਂ ਕਾਹਦੇ ਇੰਨੇ ਔਖੇ ਰਹਿੰਦੇ ਹਰ ਵੇਲੇ? ਉੱਤੜ ਤਾਂ ਮੈਂ ਸਾਗ ਬਣਾਇਆ, ਗੁਆਂਢੀਆਂ ਦਾ ਆਟਾ ਲਿਆ ਕੇ ਪਾਇਆ।
ਦੱਸਾਂ ਤੈਨੂੰ? ਫੇਰ ਤੂੰ ਮੈਨੂੰ ਦੱਸਿਆ ਉਦਣ? ਤੂੰ ਮੈਨੂੰ ਦੱਸਿਆ ਵੀ ਸਾਗ ਬਣਾਇਆ, ਆਟਾ ਲਿਆ ਕੇ ਦਿਓ ਮੈਨੂੰ?
ਆਹੋ ਦੱਸਿਆ ਤਾਂ ਮੈਂ ਹੈ ਨਹੀਂ ਸੀਗਾ।
ਫੇਰ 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 ਤੂੰ ਔਖਾ ਹੋ ਕੇ ਤੇ ਬੋਲ ਕੇ ਦੱਸਦੀ ਆ ਮੈਨੂੰ।
ਫੇਰ ਕੀ ਆ? ਲੈ ਫੇਰ ਕੀ ਆ, ਮੰਮੀ ਨੇ ਦੇਤਾ ਤਾਂ ਆਟਾ। ਐਵੇਂ
ਤੈਨੂੰ ਤਾਂ ਮੈਂ ਕਿਹਾ ਨਹੀਂ ਲੈਣਾ, ਤੂੰ ਕਦ ਲੈ ਕੇ ਆਈ ਆ?
ਕਾਹਤੇ ਲੈ ਕੇ ਆਈ? ਲੈ ਕੇ ਆਣਾ ਆ ਮੈਂ ਤਾਂ।
ਕਿੱਦਾਂ ਲੈ ਕੇ ਆਇਆ ਤੂੰ?
ਕਿੱਦਾਂ ਲੈ ਕੇ ਆਣਾ? ਜਾ ਜਾ ਐਵੇਂ ਨਾ ਬੋਲੀ ਜਾਇਆ ਕਰ ਜਾਦੇ।
ਬੁਲਾਵਾਂ ਤੈਨੂੰ ਫੇਰ ਮੈਂ?
ਬੁਲਾਵਾਂ ਤੈਨੂੰ ਉੱਥੇ।
ਜੇ ਤੈਨੂੰ ਬੁਲਾਵਾਂ ਫਿਰ?
ਜ਼ਿਆਦੇ ਔਖਾ ਹੋਇਆ ਰਹਿੰਦਾ ਆ ਜਦੋਂ ਦੇਖ ਲਓ।
ਔਖਾ ਹੋਇਆ ਰਹਿਣਾ ਜ਼ਿਆਦੇ ਤੂੰ। ਸਾਡੂ ਤਾਂ ਉਹ ਟਿਚਰਾਂ ਕਰਦੇ ਆ, ਛੋਟਾ ਵੀ ਤਾਂ ਬੜਾ ਵੀ, ਕਹਿੰਦੇ ਦਸ ਰੁਪਏ ਦਾ ਤੇਲ ਆਉਣਾ।
ਉਹ ਫੇਰ ਕੀ ਆ, ਸਾਡੂ ਭਰਾਵਾ ਭਰਾਵਾਂ ਵਾਂਗੂ ਰਹਿੰਦੇ, ਕਰੇ ਲੈਂਦੇ ਇੱਕ ਦੂਸਰੇ ਨੂੰ ਟਿੱਚਰਾਂ।
ਹਾਂ, ਭਰਾਵਾਂ ਵਾਂਗੂ ਰਹਿੰਦੇ ਆ। ਮੈਂ ਨੀ ਇੱਦਾਂ ਜਾਣਦਾ ਭਰਾਵਾਂ ਨੂੰ ਜਿਹੜੇ ਲਹਾਈ ਕਰਨ।
ਫੇਰ ਕਿਆ ਹੋਇਆ? ਇਹ ਚ ਕਾਹਦੀ ਲਿਖਾਈ ਵਾਲੀ ਗੱਲ ਆ?
ਲਹਾਈ ਆ, ਹੋਰ ਕੀ ਆ ਇਹ?
ਜਾ ਜਾ ਤੂੰ ਐਵੇਂ ਤੱਤਾ ਹੋਇਆ ਰਹਿਣਾ ਜਦੋਂ ਦੇਖ ਲਓ, ਐਵੇਂ ਆਹ ਨੂੰ ਚੜਦਾ ਰਹਿੰਦਾ ਆ।
ਤੈਨੂੰ ਬੁਲਾਵਾਂ ਫਿਰ?
ਬੁਲਾਵਾ ਫਿਰ, ਜ਼ਿਆਦੇ ਨਾ ਬੋਲੀ ਚੱਲ, ਜਾ ਉੱਠ ਕੇ ਚੱਲ ਜਾ ਉਧਰ ਨੂੰ।
ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਸਮਝਾਈ ਜਾਂਦਾ, ਸਮਝਾ, ਤੈਨੂੰ ਮੈਂ ਦੱਸਾਂ।
ਐਵੇਂ ਸਮਝਾਈ ਜਾਂਦਾ।
ਨਿਆਣਿਆਂ ਨੇ ਵੀ ਕਹਿਣਾ ਸਾਡਾ ਤੇ ਮੱਕੀ ਦੇ ਆਟੇ ਜੋਗਾ ਵੀ ਹੈ ਨਹੀਂ, ਸਾਨੂੰ ਨਿਆਣੇ ਨਿਆਣਿਆਂ ਨੇ ਕਹਿਣਾ ਨਾਨਕੇ ਆਟਾ ਦਿੰਦੇ ਰਹੇ ਆ। ਤੈਨੂੰ ਸ਼ਰਮ ਨਹੀਂ ਹੈਗੀ? ਤੂੰ ਆਟਾ
ਉਹ ਜਾ ਜਾ ਐਵੇਂ, ਮੈਂ ਤਾਂ ਏਦਾਂ ਹੀ ਲਿਆਣੀਆਂ ਚੀਜ਼ਾਂ, ਮੇਰੀ ਮਾਂ ਦਿੰਦੀ ਮੈਂ ਲਿਆਣੀਆਂ। ਤੂੰ ਸਾਡਾ ਕੀ ਕਰਨਾ?
ਲਿਆ- ਤੈਨੂੰ ਕਹਿੰਦਾ ਬੋਲ ਕੇ ਨਾ ਦੱਸ।
ਬੋਲਣਾ ਮੈਂ ਏਦਾਂ ਹੀ ਬੋਲਣਾ ਆ।
ਖੜ ਜਾ ਫਿਰ, ਖੜ ਜਾ ਜਰਾ, ਤੈਨੂੰ ਮੈਂ ਬਣਾਉਣਾ ਬੁੱਧੀ, ਖੜ ਜਾ ਜਰਾ।
ਕਰ। ਹੁਣ ਬੋਲ, ਕਿੱਦਾਂ ਬੋਲਦੀ?
ਹਾਏ ਮੈਂ ਕਰਦੀ, ਹਾਏ ਮੈਂ ਕਰਦੀ, ਹਾਏ ਮੰਮੀ, ਹਾਏ ਹਾਏ ਹਾਏ।
ਨਹੀਂ, ਦੱਸ ਮੈਨੂੰ ਕਿੱਦਾਂ, ਦੱਸ ਕਿੱਦਾਂ ਕਰਦੀ? ਮੁੜ ਕੇ ਦੱਸੀ ਮੈਨੂੰ ਵੀ ਜਰਾ ਕਰਕੇ ਕਿੱਦਾਂ ਤੂੰ ਕਰਦੀ ਆਂ। ਹੁਣ ਤੂੰ ਖਾਈ ਮੱਕੀ ਦਾ ਆਟਾ, ਖਿਲਾਉਣਾ ਤੈਨੂੰ ਮੈਂ ਮੱਕੀ ਦਾ ਆਟਾ। ਚੱਕੀ ਉਹ ਮੱਕੀ ਦਾ ਆਟਾ, ਜਿੱਦਾਂ ਇੱਥੇ ਹੁੰਦਾ ਨਹੀਂ ਮੱਕੀ ਦਾ ਆਟਾ। ਕਿਹੜੀ ਚੀਜ਼ ਨਹੀਂ ਇੱਥੇ ਮੇਰੇ ਕੋਲ ਮੈਂ ਲਿਆ ਕੇ ਤੈਨੂੰ ਦੇ ਸਕਦਾ। ਅਗਲੇ ਕੱਲ੍ਹ ਨੂੰ ਕਹੂਗੇ ਸਾਲਾ ਨੰਗ ਆ ਇਹ, ਹੈਂ, ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਇਹਨੇ। ਚੱਕੀ ਉਹ ਆਟੇ ਦੀ, ਮੈਂ ਮੱਕੀ ਦੇ ਆਟੇ ਜੋਗਾ ਵੀ ਹੈ ਨਹੀਂਗਾ।
ਜਿਹੜਾ ਜ਼ਿਆਦੇ ਭੀਮ ਸੈਨ ਬਣੀ ਫਿਰਦਾ ਨਾ, ਤੇਰੇ ਦੇਖੀ ਮੈਂ ਕਿੱਦਾਂ ਅੱਜ ਥਾਣੇ ਚੋਂ ਪਟੇ ਲਵਾਣੇ ਆ ਤੇਰਾ, ਦੇਖੀ ਜਾਈ ਤੇਰਾ ਢੂਹਾ ਲਾਲ ਕਰਾਣਾ ਅੱਜ ਚੰਗੀ ਤਰ੍ਹਾਂ, ਦੇਖੀ ਜਾਈ ਏਦਾਂ ਦਾ ਤੇਰਾ ਹਨਾ ਪਟੇ ਤੇਰੇ ਲਵਾਉਂ ਤੇਰੇ ਨਾਨਕੇ ਨੂੰ ਯਾਦ।
ਤੂੰ ਜੋ ਕਰਨਾ, ਜੋ ਤੇਰਾ ਦਿਲ ਕਰਦਾ ਕਰ ਲਈ, ਕਰ ਲਈ, ਕਰ ਲਈ, ਕਰ ਲਈ, ਜਾ ਜੋ ਕਰਨਾ ਅੱਜ ਕਰ ਲਈ।
ਪਹਿਲਾਂ ਮੈਂ ਜਿਹੜੀ ਕਹਾ ਨਾ ਸਰਪੰਚ ਕੋਲ ਜਾ ਕੇ ਤੇਰੀ ਸਰ ਪਿੰਡ 'ਚ ਤੇਰੀ ਬੇਇੱਜ਼ਤੀ ਚੰਗੀ ਤਰ੍ਹਾਂ ਕਰਾਣੀ ਪਹਿਲਾਂ, ਦੇਖੀ ਜਾਈ ਇੱਕ ਵਾਰੀ।
ਤੂੰ ਮੇਰੇ ਕੋਲ ਹੋਰ ਨਾ ਖਾਂਦੀ ਜਾਈਂ, ਤੈਨੂੰ ਦੱਸਾਂ ਵਾ ਤੇਰਾ।
ਜਿਹੜੇ ਤੇਰੇ ਜ਼ਿਆਦੇ ਹੱਥ ਖੁੱਲੇ, ਜ਼ਿਆਦੇ ਤੂੰ ਮਾਰਨਾ ਜਿਹੜਾ ਗਿੱਝੀਆਂ ਤੀਵੀਂ ਨੂੰ ਕੁੱਟਦਾ ਜਿਹੜਾ ਤੂੰ, ਦੇਖੀ ਜਾਈ ਤੇਰਾ ਅੱਜ ਕੀ ਹਾਲ ਕਰਾਉਣਾ ਮੈਨੂੰ ਜਾ ਲਾਂਦੇ ਜਦ ਸਰਪੰਚ ਦੇ ਕੋਲ, ਤੇਰਾ ਕੀ ਹਾਲ ਹੁੰਦਾ ਅੱਜ
ਚੁੱਪ ਕਰਕੇ ਬਹਿ ਜਾ ਆਰਾਮ ਨਾਲ, ਜਾ ਚੱਲ ਜਾ ਜਿੱਥੇ ਜਾਣਾ, ਦੇਖ ਲਾਂਗਾ ਮੈਂ ਆਪੇ।
ਦੇਖੀ ਜਾਈ ਤੂੰ।
ਅਮਰਜੀਤ ਕਿੱਧਰ ਗਈ?
ਹਾਂ ਬੀਬੀ, ਕਿੱਦਾਂ ਆ ਗਈ?
ਹੋਰ ਆ ਗਈ ਅਮਰਜੀਤ?
ਹਾਂ, ਸਿਹਤ ਠੀਕ ਆ?
ਹਾਂ ਠੀਕ ਵਾ।
ਹਾਂ।
ਅਮਰਜੀਤ ਕਿੱਥੇ ਗਈ?
ਅਮਰਜੀਤ ਬੀਬੀ ਤੈਨੂੰ ਕੀ ਪਤਾ, ਇੱਥੇ ਪੇਕਿਆਂ ਨੂੰ ਗਈ ਸੀ ਬੀਬੀ, ਉਹਦੀ ਬਿਮਾਰ ਸੀਗੀ, ਉੱਥੇ ਗਈ ਸੀ ਤਾਂ ਉੱਥੋਂ ਆਟਾ ਲੈ ਆਈ।
ਅੱਛਾ, ਹਾਂ,
ਆਹੋ, ਬਹਿ ਜਾ। ਆਟਾ ਲੈ ਕੇ, ਮੈਂ ਕਿਹਾ ਤੂੰ ਆਟਾ ਕਾਹਦੇ ਲੈ ਕੇ ਆਈ ਆ?
ਆਟਾ ਲਾਈ ਤਾਂ ਕੋਈ ਮਾੜਾ ਕੰਮ ਕੀਤਾ?
ਲੈ
ਹਾਂ
ਬੋਲਦੀ ਸੀ, ਦੋ ਚਾਰ ਲਾਤੀਆਂ ਮੈਂ ਗਈ ਆ।
ਹਾਂ, ਕਾਹਤੇ ਲਾਈਆਂ ਤੈਂ?
ਲੈ ਲਾਉਣੀਆਂ ਸੀ ਜਾਂ ਬੋਲਦੀ ਸੀ?
ਇਹ ਬਰਾਬਰ ਦੇ ਨਿਆਣੇ ਹੋਏ ਵਾ, ਕੋਈ ਅਕਲ ਕਰ ਹੁਣ ਤੂੰ। ਹੁਣ ਕਿੱਥੇ ਆ ਉਹ?
ਅਕਲ ਕਰ ਤੂੰ। ਥਾਣੇ ਨੂੰ ਗਈ ਆ।
ਥਾਣੇ ਨੂੰ ਗਈ ਆ, ਫਿਰ ਤੇਰੀ ਬਹੁਤ ਸੋਹਣੀ ਇੱਜ਼ਤ ਬਣਨੀ ਹੁਣ।
ਹਾਂ,
ਹਾਲੇ ਵੀ ਮੌਕਾ ਸਾਂਭ ਲਾ।
ਮੈਂ ਤਾਂ ਕੁਛ ਨਹੀਂ ਜਾਣਾ, ਜਾ ਜਿਹਨੇ ਜਾਣਾ, ਮੈਂ ਨਹੀਂ ਜਾਣਾ।
ਕਾਹਤੇ ਨਹੀਂ ਜਾਣਾ? ਪੈਸੇ ਚਲੇ ਜਾਵਾਂਗੇ।
ਹਾਂ
ਸਰਪੰਚ ਨੂੰ ਲਿਆ ਕੇ ਸੱਦ ਕੇ ਸਰਪੰਚ ਕੋਲ ਫੈਸਲਾ ਕਰਾਉਣੀ ਆ।
ਹਾਂ,
ਕੰਜਰ ਦਾ ਟਾਈਮ ਸਾਂਭ ਲਾ ਹਲੇ ਵੀ।
ਮੈਂ ਕੀ ਟਾਈਮ ਸਾਂਭਣਾ, ਮੈਂ ਨਹੀਂ ਟਾਈਮ ਤੂੰ ਸਾਂਭਣਾ ਹੈਗਾ।
ਕਾਹਤੇ ਨਹੀਂ ਸਾਂਭਣਾ ਹੈਗਾ? ਤੇਰੇ ਬਰਾਬਰ ਦੇ ਨਿਆਣੇ ਹੋਏ ਵਾ।
ਹਾਂ,
ਅੱਜ ਤੂੰ ਕਰਦਾ ਭੜਕੂਗਾ ਵੀ ਤੈਨੂੰ ਦੇਖੂੰਗੇ ਫਿਰ।
ਦੇਖੀ ਜਾਊ।
ਕਾਹਤੇ ਦੇਖੀ ਜਾਊਂਗੀ?
ਹਾਂ,
ਸਰਪੰਚ ਕੋਲ ਚਲੇ ਜਾ ਹਾਲੇ ਵੀ।
ਮੈਂ ਨਹੀਂ ਜਾਣਾ, ਜਾ ਜਾ ਕੇ ਸਰਪੰਚ ਕੋਲ ਜਿਹੜਾ ਜਾਵੇ ਨਾ ਜਾਵੇ।
ਕਾਹਤੇ ਜਾਵੇ? ਤੈਨੂੰ ਵੀ ਨਾਲ ਹੀ ਜਾਣਾ।
ਮੈਂ ਨਹੀਂ ਜਾਣਾ ਹੈਗਾ।
ਜਾਣਾ ਪੈਣਾ ਆ ਕੰਜਰਾ, ਕੋਈ ਸ਼ਰਮ ਕਰ ਕੋਈ।
ਹਾਂ
ਹੁਣ ਤਾਂ ਬਰਾਬਰ ਦੇ ਨਿਆਣੇ ਹੋ ਗਏ, ਅੱਧ ਬੁੱਢੇ ਤੁਸੀਂ ਹੋ ਗਏ।
ਹਾਂ ਕੋਈ ਨਹੀਂ, ਦੇਖੀ ਜਾਊ।
ਹਾਂ, ਦੇਖੀ ਜਾਉ, ਕੀ ਦੇਖੀ ਜਾਉ?
ਹਾਂ, ਦਿਮਾਗ ਨਾ ਖਰਾਬ ਕਰ ਮੇਰਾ ਐਵੇਂ।
ਕਾਹਤੇ ਦਿਮਾਗ ਨਾ ਖਰਾਬ ਕਰਦੇ ਰਹਾ।
ਆਹੋ ਹਾਂ, ਜਦ ਦੇਖਦਾ, ਜਦੋਂ ਦੇਖਦੀ ਉਹਦੇ ਬੋਲਦੀ ਬਕਵਾਸ ਕਰਦੀ, ਜਦ ਦੇਖਦੀ ਤੂੰ ਵੀ ਨੌ ਵੱਲ ਦੀ ਹੋ ਜਾਨੀ ਆ।
ਹਾਂ, ਕਰਨਾ ਪੈਂਦਾ ਨੂੰ ਆਪਦੀ।
ਆਹੋ
ਉਹ ਜਾਨੀ ਆਪਣੀਆਂ ਦੇ ਦਈਏ ਤਾਂ ਅਗਲੀਆਂ ਲੈ ਆਈਓ, ਧੀਆਂ ਹੁੰਦੀਆਂ।
ਆਹ ਵੀ ਜਾ ਕੇ ਦੇਖਦੀ ਆ, ਮੈਂ ਨਹੀਂ ਦੇਖਣਾ।
ਦੇਖਣਾ ਪੈਣਾ ਤੈਨੂੰ।
ਹਾਂ ਹਾਂ।
ਜੇ ਤੈਨੂੰ ਸ਼ਰਮ ਆਉਂਦੀ ਮੈਂ ਜਾਵਾਂ, ਮੇਰੇ ਤੋਂ ਤਾਂ ਆਪ ਨਹੀਂ ਹਿੱਲ ਹੁੰਦਾ ਹੈਗਾ, ਮੇਰੇ ਤੇ ਕੰਮ ਨਹੀਂ ਹੁੰਦਾ ਕੋਈ। ਚੰਗਾ, ਮੈਂ ਚੱਲੀ ਆ।
ਹੈਲੋ।
ਹੈਲੋ।
ਹਾਂਜੀ ਹਾਂਜੀ
ਹੈਲੋ, ਕੌਣ ਬਿੱਟੂ ਬੋਲਦਾ?
ਹਾਂਜੀ ਹਾਂਜੀ ਬਿੱਟੂ ਆ ਜੀ।
ਕਿੱਦਾਂ ਹਾਲ ਚਾਲ?
ਠੀਕ ਆ ਜੀ, ਠੀਕ ਆ, ਵਧੀਆ।
ਉਹ ਤੇਰੇ ਘਰ ਜਿਹੜੀ ਆ ਮੇਰੇ ਕੋਲ ਆ ਖੜੀ ਆ, ਕੀ ਚੱਕਰ ਹੋ ਗਿਆ ਤੁਹਾਡਾ?
ਕੌਣ ਜੀ ਤੁਸੀਂ, ਕੌਣ?
ਸਰਪੰਚ ਬੋਲਦਾ, ਪਛਾਣਿਆ ਨਹੀਂ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤਾਂ ਹੋਈ।
ਹਾਂਜੀ ਭਾਜੀ।
ਆ ਤੇਰੇ ਘਰ ਵਾਲੀ ਆ ਤੇ ਮੇਰੇ ਕੋਲ ਆਈ, ਉਹ ਕੀ ਗੱਲ ਹੋਈ ਤੁਹਾਡੀ?
ਉਹ ਕੁਛ ਨਹੀਂ ਭਾਜੀ, ਮਾੜੀ ਜਿਹੀ ਐਵੇਂ ਤੂੰ ਤੂੰ ਮੈਂ ਮੈਂ ਹੋ ਗਈ।
ਨਹੀਂ, ਇਹ ਥਾਣੇ ਨੂੰ ਤੁਰੀ ਹੋਆ ਤੂੰ ਹੈ, ਉਹ ਬੰਦਿਆਂ ਵਾਲੇ ਕੰਮ ਕਰ, ਤੂੰ ਕੁੱਟਿਆ ਗਿਆ ਉਹਨੂੰ?
ਕੁਛ ਨਹੀਂ ਭਾਜੀ, ਮਰ ਜਾ ਬੋਲਦੀ ਰਹਿੰਦੀ ਮੂਹਰੇ ਬੋਲ।
ਬੋਲਦੀ ਰਹਿੰਦੀ ਤੇਰੇ ਮੋਹਰੇ। ਕੋਈ ਬ- ਬੰਦਿਆਂ ਵਾਲਾ ਕੰਮ ਕਰ ਲੈ, ਤੀਜਾ ਚੌਥਾ ਹੀਲਾ ਹੋ ਗਿਆ ਤੇਰਾ।
ਚਲੋ ਕੋਈ ਨਹੀਂ ਸਰਪੰਚ ਸਾਹਿਬ।
ਆ ਲੈ, ਆ ਮਾਤਾ ਵੀ ਤੇਰੀ ਵਿਚਾਰੀ ਆ ਗਈ ਮਗਰੇ ਹੀ।
ਆਓ, ਮਾਤਾ ਵੀ ਇੱਥੇ ਬੋਲਦੀ ਗਈ ਆ।
ਆ ਆ ਲੜ ਕੇ ਤੂੰ ਮੁੜ ਕੇ ਮੈਂ ਟੈਨਸ਼ਨ ਚ ਮਾਤਾ ਨੂੰ ਪਾਈ ਰੱਖਦਾ।
ਤਸੇ ਕਾਹਨੂੰ ਟੈਨਸ਼ਨ ਚ ਪੈ ਜਾਂਦੀ ਐ ਐਵੇਂ ਮਾੜੀ ਮਾੜੀ।
ਪੈਣੀ ਟੈਨਸ਼ਨ ਚ। ਮੇਰੀ ਗੱਲ ਸੁਣ, ਮੈਂ ਇਹਨੂੰ ਭੇਜਦਾ ਘਰ ਨੂੰ, ਮੈਂ ਆਉਣਾ ਜਿਹੜਾ ਇੱਥੇ ਘਰੇ ਨਹੀਂ ਜਾਈਦਾ ਹੁਣ ਕਿਤੇ।
ਚਲੋ ਕੋਈ ਨਹੀਂ, ਆ ਜਾਓ ਭਾਜੀ, ਆ ਜਾਓ।
ਆ ਚੱਲ ਮਾਤਾ ਨੂੰ ਆ, ਮ- ਕੁੜੀ ਨੂੰ ਲੈ ਕੇ ਘਰ ਨੂੰ ਆਉਣਾ ਮੈਂ ਮਗਰੇ।
ਠੀਕ ਆ ਭਾਜੀ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਆ ਜਾਓ।
ਹਾਂ ਚੱਲ ਮਾਤਾ ਲੈ ਜਾ ਨਾਲੇ ਹੀ, ਆਉਣਾ ਮੈਂ।
ਆਇਆ ਹੀ ਨਹੀਂ ਸਰਪੰਚ ਹਜੇ ਤੱਕ।
ਆ ਜਾਊਂਗਾ।
ਸਰਪੰਚ ਕੋਲ ਜਾ ਕੇ ਚੰਗੀ ਤੂੰ ਮੇਰੀ ਇੱਜ਼ਤ ਨਾਲ ਇਹਦੇ ਰਲ ਕੇ ਨਾਲ ਜਾ ਕੇ ਸਰਪੰਚ ਕੋਲ।
ਤਾਂ ਮੈਂ ਤਾਂ ਬਹਿ ਕੇ ਆਈ ਹਾਂ ਸਰਪੰਚ ਕੋਲ ਆ ਕੇ, ਹੈਂ। ਮੈਂ ਕਿਹਾ ਜੋ ਤੋਰ ਕੇ ਥਾਣੇ ਚ ਆਈ ਹਾਂ, ਥਾਣੇ ਤੋਂ ਤਾਂ ਬਚਾਇਆ ਤੈਨੂੰ ਵੀ, ਤੇਰੀ ਬੇਇੱਜ਼ਤੀ ਹੋਰ ਹੋਣੀ ਸੀਗੀ ਇੱਥੇ, ਅੱਗੇ ਤਾਂ ਹੋਈ ਹੋਈ ਸੀਗੀ।
ਕੁਛ ਨਹੀਂ ਹੁੰਦੀ ਬੇਇੱਜ਼ਤੀ ਕਿਤੇ, ਇਹ ਚੰਗੀ ਇੱਜ਼ਤ ਬਣਾਤੀ ਥਾਣੇ ਸਰਪੰਚ ਕੋਲ ਜਾ ਕੇ ਮੇਰੀ।
ਅੱਛਾ, ਕੀ ਨਹੀਂ ਫੇਰ ਕੀ, ਇੱਕ ਆਟੇ ਦੇ ਬਦਲੇ ਤਾਂ ਇੰਨੀਆਂ ਗੱਲਾਂ ਕਰਾਈਆਂ ਕੀਤੀਆਂ, ਕੀ ਹੁੰਦਾ? ਆਟਾ ਮਾਪੇ ਦਿੰਦੇ ਹੀ ਆ।
ਲੋੜ ਹੀ ਨਹੀਂ ਲਿਆਉਣ ਦੀ, ਜਦ ਮੈਂ ਡੱਕਿਆ।
ਕਾਹਦੀ ਨੀ ਲੋੜ ਹੈਗੀ ਆਪਣੀਆਂ, ਅਸੀਂ ਨੀ ਆਪਣੀਆਂ ਕੁੜੀਆਂ ਦਿੰਦੇ ਚੀਜ਼। ਸਰਪੰਚ ਦੇ ਸਾਹਮਣੇ ਨਾ ਹੁਣ ਬਹੁਤੀ ਰੌਲੀ ਪਾਈ, ਸਰਪੰਚ ਵਿਚਾਰਾ ਚੰਗਾ ਆ, ਉਹਨੇ ਫਾਇਦਾ ਬਹੁਤ ਕੀਤਾ। ਅੱਛਾ, ਉਹਦੇ ਸਾਹਮਣੇ ਬਹੁਤੀ ਰੌਲੀ ਨਾ ਪਾ, ਜਿਹੜਾ ਘਰ ਲੈ ਕੇ ਆ ਗਿਆ, ਨਹੀਂ ਤੇ ਜੇ ਉੱਥੇ ਜਾਂਦਾ ਨਾ ਤੇਰੇ ਨਾਲ ਤਾਂ ਪੈਸੇ ਲਾਉਂਦਾ ਨਾ ਹੀ ਆਪਣੀ ਬੇਇੱਜ਼ਤੀ ਕਰਾਉਂਦਾ। ਹੁਣ ਸੀ ਨਾ ਬੇਇੱਜ਼ਤੀ
ਇਹ ਵੀ ਜਿਹੜਾ ਚੰਗੀ ਕੀਤੀ ਇਹਨੇ ਵੀ ਬੇਇੱਜ਼ਤੀ ਹੈ ਸਰਪੰਚ ਕੋਲ ਗਈ ਆ।
ਹੁਣ ਤਾਂ ਫੇਰ ਹੁਣ ਤਾਂ ਜਾਣ ਦੇ ਕੰਮ ਕੀਤੇ ਜਾਣਾ ਹੀ ਸੀਗਾ ਫਿਰ ਹੁਣ ਅਗਲੀ ਨੇ ਆ ਕੇ।
ਠੀਕ ਆ ਸਰਪੰਚ ਸਾਹਿਬ, ਕਿੱਦਾਂ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ?
ਠੀਕ ਹੈ ਜੀ,
ਹੋਰ
ਠੀਕ ਹੈ, ਠੀਕ ਹੈ, ਵਧੀਆ।
ਕੀ ਚੱਕਰ ਪੈ ਗਿਆ?
ਕੁਛ ਵੀ ਨਹੀਂ, ਚੱਕਰ ਕੀ ਪੈਣਾ ਐਵੇਂ।
ਹਾਂ, ਨਹੀਂ
ਦੱਸਿਆ ਹੀ ਆ ਤੁਹਾਨੂੰ ਸਰਪੰਚ ਸਾਹਿਬ, ਆਟਾ ਲਿਆਈ ਮੈਂ ਪੇਕਿਆਂ ਤੋਂ ਇੱਕ, ਬਸ ਮੱਕੀ ਦਾ ਆਟਾ ਲੈ ਆਂਦਾ।
ਨਹੀਂ ਫਿਰ ਜੇ ਆਟਾ ਲੈ ਆਈ ਕੁੜੀ, ਫਿਰ ਕੀ ਕਿ- ਕਿਹੜੀ ਆਫਤ ਆ ਗਈ ਸੀ?
ਆਟਾ ਨਹੀਂ ਲਿਆਉਂਦੀ ਸਰਪੰਚ ਸਾਹਿਬ, ਘਾਟਾ ਕਰਾਉਂਦੀ ਆ।
ਕਾਹਦਾ ਘਾਟਾ ਤੇਰਾ ਇਹਦੇ ਚ?
ਬਾਕੀ ਜਿਹੜੇ ਰਿਸ਼ਤੇਦਾਰ ਅਗਲੇ ਵੀ ਕਹਿੰਦੇ ਇਹਦਾ ਸਾਲਾ ਆਟੇ ਜੋਗਾ ਵੀ ਹੈ ਨੀਗਾ, ਗਾਲਾਂ ਕੱਢਦੇ ਅਗਲੇ।
ਮੇਰੀ ਗੱਲ ਸੁਣ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਇਹ ਚੱਕ ਕੇ ਆਟਾ ਲੈ ਗਈ।
ਜੇ ਹੁਣ ਤੈਨੂੰ ਦੋ ਕਿਲੋ ਆਟੇ ਦਾ ਤਾਂ ਤੈਨੂੰ ਤੈਨੂੰ ਲੱਗਦਾ ਵੀ ਮੈਨੂੰ ਮਖੌਲ ਕਰਦੇ ਆ। ਔਰ ਜਿੱਦਣ ਬੈੱਡ ਲੈ ਗਏ ਆ ਵਿਆਹ ਨੂੰ, ਦਾਜ ਦਾ ਪ- ਪੇਟੀ ਆਈ ਆ, ਬ- ਬ- ਬੈੱਡ ਆਇਆ, ਸੋਫਾ ਆਇਆ, ਉਦਣ ਤੈਨੂੰ ਸ਼ਰਮ ਨਹੀਂ ਸੀ ਆਈ।
ਹਾਂ, ਉਹ ਉਹ ਵੀ ਤਾਂ ਆਇਆ ਸੀ। ਹੂੰ, ਠੀਕ ਹੈ।
ਹੁਣ ਆਟੇ ਦੀ ਤੈਨੂੰ ਸ਼ਰਮ ਆ ਗਈ। ਥਾਣੇ ਨੂੰ ਤੁਰੀ ਹੋਈ, ਜੇ ਮੈਂ ਨਾ ਮੋੜਦਾ, ਮੇਰੀ ਜਗ੍ਹਾ ਦੂਜਾ ਸਰਪੰਚ ਹੁੰਦਾ ਪਹਿਲਾਂ ਵਾਲਾ, ਤੈਨੂੰ ਤੇ ਸੱਦਿਆ ਹੁੰਦਾ ਥਾਣੇ, ਉੱਥੇ ਤੇਰੀ ਬਹੁਤ ਸੋਹਣੀ ਇੱਜ਼ਤ ਬਣਦੀ।
ਇਹ ਜਿੱਤ ਗਈ ਅਗਲਿਆਂ ਤਾਂ ਜਾਂ ਚਟਕਾਲੀਆਂ ਲਾਉਣੀਆਂ ਸੀ।
ਉਹ ਮਾਤਾ, ਮਾਤਾ ਕੀ ਹੁੰਦਾ ਆਟਾ?
ਹਾਂ, ਕੀ ਆਟਾ ਆ ਇਹਨੂੰ ਬ- ਇਹ ਬਹੁਤ ਘੱਟ ਆ।
ਉਹਦੇ ਆਟੇ ਦੀਆਂ ਨਾਲੇ ਉੱਥੇ ਥਾਣੇ ਜਾ ਕੇ ਦੱਸਦਾ ਵੀ ਆਟੇ ਮੱਕੀ ਦੇ ਆਟੇ ਦੀ ਖਾਤਰ ਲੜੇ ਆ, ਉਹ ਕਹਿੰਦਾ ਆਹ ਬੰਦਾ ਬਣਿਆ ਦੱਸ।
ਸਰਪੰਚ ਸਾਨੂੰ ਨਹੀਂ ਪਤਾ, ਬੋਲਦੀ ਵੀ ਬਹੁਤ ਆ ਮੂਹਰੇ।
ਚੱਲ ਆ ਕਿਤੇ
ਨਹੀਂ ਬੋਲੀ ਕੁੜੀ ਤਾਂ ਬੋਲਦੀ ਤਾਂ ਵੀ ਤੂੰ ਦੱਸ ਕੇ ਦੇ ਰਹੂੰ।
ਨਹੀਂ, ਆਪ ਇਹ ਆਪ ਇਹ ਥੱਪੜ ਵੀ ਮਾਰਨ, ਹੱਥ ਵੀ ਚਲਾਣ,
ਯਾਦ ਸੀ ਜੇ ਦੱਸਦੇ ਤਾਂ।
ਨਹੀਂ
ਮੇਰਾ ਬੋਲਣ ਦਾ ਹੀ ਦੁੱਖ ਇੰਨਾ ਲੱਗਦਾ ਹੈ।
ਨਹੀਂ ਕੁੱਟਣ ਦਾ ਕੀ ਤੇਰਾ, ਹੱਥ ਚੱਕਣ ਦਾ ਕੀ ਤੇਰਾ ਮਸਲਾ ਹੋਇਆ?
ਜਦ ਇਹਨੂੰ ਕਿਹਾ, ਮੈਂ ਕਿਹਾ ਵੀ ਤੂੰ ਉੱਥੋਂ ਕੋਈ ਚੀਜ਼ ਨਹੀਂ ਲੈ ਕੇ ਆਉਣੀ, ਕਿਉਂ ਲੈ ਕੇ ਆਉਂਦੀ ਇਹ?
ਜਾਂ ਦਿੰਦੇ ਤਾਂ ਲਿਆਉਣੀ ਪੈਂਦੀ ਆ, ਤੂੰ ਨੀ ਦਿੰਦਾ ਕਦੇ।
ਨਾ ਮੇਰੀ ਗੱਲ ਸੁਣ ਮਾਤਾ, ਪਿਛਲੇ ਸਾਲ ਲੋਹੜੀ ਤੇ ਔਰ ਤੇਰੇ ਮੁੰਡੇ ਨੂੰ ਸਾਈਕਲ ਲਿਆ ਕੇ ਦਿੱਤਾ ਰੇਂਜਰ, ਉਦੋਂ ਤਾਂ ਲਈ ਫਿਰਦਾ ਸੀ ਆ ਮੇਰੇ ਮੁੰਡੇ ਦੇ ਮਾਮੇ ਨੇ ਦਿੱਤਾ, ਉਦੋਂ ਤੇਰੀ ਇੱਜ਼ਤ ਨਹੀਂ, ਉਦੋਂ ਨਹੀਂ ਬਣੀ ਹੈ।
ਹਾਂ, ਉਹ ਹੁੱਬ ਉਦੋਂ ਹੁੱਬ ਕੇ ਦੱਸਦਾ ਸੀ ਤੈਨੂੰ ਮੈਨੂੰ
ਯਾਨੀ ਜੇ ਤੈਨੂੰ ਸ- ਉਹ ਸਾਈਕਲ ਦੇ ਦਿੱਤਾ ਉਦੋਂ ਤੇਰੀ ਇੱਜ਼ਤ ਬਣਦੀ ਸੀ, ਆ ਹੁਣ ਆਟੇ ਨਾਲ ਤੇਰੀ ਇੱਜ਼ਤ ਲਾਪੇ ਘਟਣ।
ਆਟੇ ਬਦਲੇ।
ਉਦੋਂ ਦਾ ਹੋਵੇ ਕਿ ਦੱਸਦਾ ਜੀ ਮਗਰ ਦਾਣੇ ਰੱਖ ਕੇ ਤੁਰਿਆ ਮਾਤਾ ਮੇਰੇ ਸਾਲ। ਮੈਂ ਕਿਹਾ ਸਾਈਕਲ ਨਵਾਂ ਕਢਾਇਆ, ਕਹਿੰਦਾ ਨਹੀਂ ਮੁੰਡੇ ਨੂੰ ਉਹਦੇ ਮਾਮੇ ਨੇ ਗਿਫਟ ਦਿੱਤਾ ਜਨਮ ਦਿਨ ਤੇ, ਨਾਲੇ ਲੋਹੜੀ ਸੀ, ਉਦੋਂ ਤੇਰੀ ਇੱਜ਼ਤ ਬਣਦੀ ਸੀ।
ਨਹੀਂ, ਮਾਮੇ ਨੇ ਦਿੱਤਾ। ਹਾਂ,
ਚਲੋ ਨਿਆਣਿਆਂ ਨੂੰ ਦਿੱਤਾ ਉਹ ਨਹੀਂ।
ਅੱਛਾ ਆਟਾ ਜਾਣੀ ਰੋਟੀ ਤਾਂ ਇਕੱਲੇ ਨੂੰ ਪ- ਤੈਂ ਖਾਣੀ ਸੀ, ਉਹ ਨੀ ਨਿਆਣਿਆਂ ਨੇ ਖਾਣੀ ਸੀ।
ਸਰਪੰਚ ਸਾਹਿਬ ਫੇਰ ਵੀ ਹੁੰਦਾ ਹੀ, ਅਗਲਾ ਕਹਿੰਦਾ ਇਹ ਤਾਂ ਆਟੇ ਜੋਗਾ ਵੀ ਹੈ ਨਹੀਂਗਾ।
ਤੂੰ ਏਦਾਂ ਕਰ, ਉਹ ਭਰਾਵਾ ਆਟਾ ਜਿਹੜਾ ਮੈਨੂੰ ਦੇ ਦੇ ਚਾਰ ਕਿਲੋ, ਮੈਂ ਆਪਣੇ ਘਰ ਜਾ ਕੇ ਪਕਾ ਲੂੰ। ਦੇਖ ਲੈ ਮੇਰੀ ਇੱਜ਼ਤ ਘਟਣ ਲੱਗੀ।
ਨਹੀਂ, ਆਟੇ ਦੀ ਕੋਈ ਨਵੀਂ ਗੱਲ ਹੈ? ਜਿੰਨੀ ਵਾਰੀ ਜਾਈਦਾ ਅਗਲੇ ਹਰੇਕ ਕੋਈ ਨਾ ਕੋਈ, ਹਰੇਕ ਵਾਰੀ ਕੋਈ ਨਾ ਕੋਈ ਚੀਜ਼ ਦਿੰਦੇ ਹੀ ਆ ਮਾਪੇ।
ਅਸੀਂ ਵੀ ਆਪ- ਸਾਡੇ ਘਰ ਸਾਡੀ ਭੈਣਾਂ ਦੀ
ਮਾਪੇ
ਸਾਰੇ ਦਿੰਦੇ।
ਅਸੀਂ ਵੀ ਕੁਛ ਨਾ ਕੁਛ ਦੇ ਕੇ ਭੇਜੀ ਦਾ ਹੀ ਆ।
ਮਾਪੇ ਸਾਰੇ ਦਿੰਦੇ ਆ।
ਜੇ ਮੱਕੀ ਦਾ ਮਤਲਬ ਮੱਕੀ ਦੇ ਆਟੇ ਤੋਂ ਬੰਦਾ ਬਾਨੂ ਫਿਰਦਾ ਮੱਕੀ ਦੇ ਆਟੇ ਦੀ ਖਾਤਰ ਕੁਰਤੀ ਕੁੜੀ ਦਾ
ਠੀਕ ਆ। ਹੋਰ ਬੰਦਾ ਕਿਹੜੇ ਬੰਦੇ ਦਾ ਬੰਦਾ ਸਰਪੰਚ ਸਾਹਿਬ? ਇਹ ਇਹ ਕੋਈ ਬੰਦਾ ਹੈ?
ਏਦਾਂ ਹੀ ਕਰਦਾ ਹਰੇਕ
ਕੋਈ ਚੱਜ ਦੀ ਗੱਲ ਦੇ ਬੰਦਾ ਕਹਿੰਦਾ ਲੜਿਆ ਹੋਵੇ ਬੰਦਾ ਪਤਾ ਵੀ ਲੱਗੋ, ਉੱਥੇ ਗੱਲ ਵੀ ਕਰੇ ਜਾ ਕੇ ਵੀ ਲੈ ਵੀ ਕਿਸੇ ਗੱਲ ਦੀ ਖਾਤਰ, ਮੱਕੀ ਦੇ ਆਟੇ ਦੀ ਖਾਤਰ।
ਕੋਈ ਸੁਣਨ ਵਾਲਾ ਵੀ ਅਗਲਾ ਕਹੇ ਵੀ ਹਾਂ ਇਹ 'ਚ ਗਲਤੀ ਆ।
ਚਲੋ ਗਲਤੀ ਹੋ ਗਈ, ਨਹੀਂ ਕੁਛ ਕਹਿੰਦਾ ਤਾਂ।
ਹੂੰ,
ਗਲਤੀ ਹੋ ਗਈ ਤੇਰੀ, ਉੱਥੇ ਥਾਣੇ ਜਾ ਕੇ ਮੰਨਣ ਵਾਲੇ ਤੈਨੂੰ ਲੱਗ ਜੂ ਪਤਾ।
ਗਾਹਾਂ ਵਾਸਤੇ ਚੱਲ
ਇਹਨੂੰ ਦੱਸੋ ਵੀ ਮੂਹਰੇ ਬੋਲੇ ਨਾ ਮੇਰੇ।
ਨਹੀਂ, ਮੈਂ ਏਦਾਂ ਕਰੋ ਕੁੜੀਏ, ਉਹ ਆਟਾ ਵੀ ਲੈ ਜਾ ਥਾਣੇ ਉੱਤੇ, ਉੱਥੇ ਇਹਨੂੰ ਇਹਨੂੰ ਕਹਿ ਨਾਲੇ ਪਕਾ ਕੇ ਖਿਲਾਵੇ ਥਾਣੇ ਵਾਲਿਆਂ ਨੂੰ ਮੱਕੀ ਦੀ ਰੋਟੀ ਅਮ, ਰੋਟੀ।
ਸਰਪੰਚ ਸਾਹਿਬ, ਤੁਸੀਂ ਮੈਨੂੰ ਰੋਕ ਲਿਆ, ਮੈਂ ਤਾਂ ਤੁਹਾਨੂੰ ਕਿਹਾ ਸੀ ਮੈਂ ਥਾਣੇ ਜਾਂਦੀ।
ਉਹਦਾ ਥਾਣੇ ਨੂੰ ਤੁਰੀ ਫੇਰ ਵੀ ਮੈਂ ਕਿਹਾ ਚੱਲ ਏਦਾਂ ਚੰਗਾ ਨਹੀਂ ਲੱਗਦਾ, ਲਾ ਦੇ
ਹੁਣ ਚੱਲ ਜਾ ਥਾਣੇ, ਚੱਲ ਜਾ।
ਆ ਦੇਖ ਲਓ,
ਲਾ ਮਾਤਾ।
ਫੇਰ ਖੁਸ਼ ਹੋਆ, ਹਾਲੇ ਵੀ ਆਕੜਦਾ ਆ।
ਇਹਦੇ ਜਾਤੇ ਖਾਣਾ, ਇਹ ਥਾਣੇ ਜਾਂਦਾ ਨੀ, ਇਹਦੇ ਚਾਰ ਪਟੇ ਲੱਗਦੇ ਨੇ ਸਰਪੰਚ ਸਾਹਿਬ, ਜਾਤੇ ਕਿ ਨਹੀਂ ਇਹਨੇ ਸੁਧਰਨਾ ਹੈਗਾ।
ਮੈਂ ਦੇਖ ਲਓ, ਇਹ ਘੱਟ ਕਰਦੀ ਆ,
ਉਹ ਫੇਰ ਹੁਣ ਫਿਰ ਤੂੰ ਜਾਣਾ ਹੀ ਆ ਥਾਣੇ, ਜਦ ਉਹਨੂੰ ਕੁੱਟਣਾ ਹੋਰ ਕੀ ਹੋਊਗਾ?
ਬੋਲਦੀ ਵੀ ਬਹੁਤ ਆ।
ਚੱਲ ਜੇ
ਬੋਲਦੀ ਤੇ
ਨਾ ਬੋਲੇ ਇਹ।
ਗਲਤੀ ਕਰਦਾ ਫਿਰ ਤਾਂ ਬੋਲਦੀ ਆ, ਨਾ ਗਲਤੀ ਕਰ।
ਨਾ ਮਾਤਾ ਕੋਲੇ ਹੀ ਆ, ਮੈਂ ਓਦਾਂ
ਹਾਂ,
ਆ ਮਾਤਾ ਤੇਰੀ
ਬੋਲਦੀ ਆ ਜਦ
ਗਲਤੀ ਨਾ ਕਰ।
ਸਿਆਣੀ, ਮਾੜੀ ਮੋਟੀ ਸੰਗ ਕਰ।
ਸਰਪੰਚ ਸਾਹਿਬ, ਆਟੇ ਦੀ ਨਹੀਂ ਗੱਲ ਹੈਗੀ, ਮੁੜ ਕੇ ਸਾਡੂ ਆ ਨਾ ਦੋਏ ਸ਼ਰਾਬ ਪੀ ਕੇ ਟੀਚਰਾਂ ਕਰਦੇ ਆ।
ਹਾਂ ਹੂੰ ਕੀ ਕਹਿੰਦੇ?
ਬਸ ਆਹੀ ਤੂੰ ਸਮਾਨ ਇੱਥੋਂ ਦਿੰਦੇ ਆ, ਸੱਸ ਸਹੁਰਾ ਦਿੰਦੇ, ਤੂੰ ਤਾਂ ਹੈ ਹੀ ਕਾਸੇ ਜੋਗਾ ਨੀ ਗਾ।
ਮੈਂ ਇੱਕ ਤੈਨੂੰ ਦੱਸਾਂ, ਇਹ ਕਸੂਰ ਉਹਦਾ ਨਹੀਂ, ਨਾ ਤੇਰੇ ਸਹੁਰੇ ਦਾ ਕਸੂਰ, ਇਹ ਤੇਰਾ ਆ।
ਹਾਂਜੀ,
ਨਾ
ਪਤਾ ਹੈ ਮਾਤਾ, ਇਹ ਆਟਾ ਲੈ ਕੇ ਲੜ ਪੈਂਦਾ, ਉਹਨਾਂ ਤੱਕ ਗੱਲ ਪਹੁੰਚ ਜਾਂਦੀ, ਉਹ ਭਾਵੇਂ ਤੇਰੇ ਤੋਂ ਜ਼ਿਆਦਾ ਲੈ ਕੇ ਜਾਂਦੇ ਹੁਣ, ਏਦਾਂ ਦੇ ਬੰਦੇ ਬੇਸ਼ਰਮ ਹੁੰਦੇ ਆ।
ਅਗਲੇ ਦੀ- ਨਹੀਂ, ਉਹਨਾਂ ਦੀ ਉਹਨਾਂ ਦੀ ਚੜ ਮਰ ਜਾਂਦੀ ਆ ਉਹਦੀ ਵਿਚਾਰੀ।
ਉਹ ਭਾਵੇਂ ਤੇਰੇ ਤੋਂ ਜ਼ਿਆਦਾ ਲੈ ਕੇ ਜਾਂਦੇ ਹੁਣ, ਪਰਦਾ ਤੇਰੇ ਤੋਂ ਪਰਦਾ ਰੱਖਦੇ ਹੁਣ, ਤੂੰ ਲੜ ਕੇ ਚੌਧਰੀ ਬਣ ਜਾਂਦਾ, ਮੱਕੀ ਦੇ ਆਟੇ ਤੋਂ ਲੜ ਪਿਆ, ਉਹਨੂੰ ਜਿਹੜੀ ਗੱਲ ਦਾ ਨਹੀਂ ਵੀ ਪਤਾ ਉਹ ਵੀ ਪਤਾ ਲੱਗ ਜਾਂਦਾ।
ਹਾਂ,
ਸਾਰਿਆਂ ਨੂੰ ਦਿੰਦੀ ਆ, ਸਾਰੀਆਂ ਲੈ ਕੇ ਜਾਂਦੀ, ਉਹ ਸਮਾਂ ਕੇ ਜ਼ਿਆਦੇ ਲੈ ਕੇ ਜਾਂਦੀਆਂ।
ਉਹ ਬਸ ਮੇਰੇ ਇਹ ਉਹ ਇਹ ਆਪਣਾ ਉਹ ਬ- ਬ- ਫੁਕਰ ਬੁਣੇ, ਇਹ ਸਾਰਾ ਕੁਝ ਦੱਸ ਦਿੰਦਾ, ਉਹ ਪਰਦੇ ਨਾਲ ਲੈ ਜਾਂਦੇ ਹੁਣ, ਭਾਵੇਂ
ਆਹ
ਅਗਲੇ
ਤੇ ਪੰਜ ਕਿਲੋ ਲਿਆਈ, ਉਹ ਭਾਵੇਂ ਪੰਦਰਾਂ ਕਿਲੋ ਲੈ ਕੇ ਜਾਂਦੇ ਹੁਣ,
ਨਹੀਂ, ਅਗਲੇ ਆਪਣੇ ਮਿੱਠੇ ਪਿਆਰੇ ਹੋ ਕੇ ਖਾਈ
ਉਹ ਅਗਲੀਆਂ ਭਾਫ ਵੀ ਨੀ ਅਗਲੇ ਕੱਢਦੇ।
ਉਹ ਭਾਅ ਵੀ ਨਹੀਂ ਕੱਢਦੇ।
ਜਾਂਦੇ ਆ, ਮਿੱਠੇ ਪਿਆਰੇ ਹੋ ਖਾਈ।
ਇਹਨੇ ਮੈਨੂੰ ਕੁੜੀ ਨੇ ਦੱਸਿਆ ਵੀ ਮੈਂ ਇਹਨੂੰ ਸਵੇਰੇ ਦੱਸ ਕੇ ਗਈ ਆ ਤੇਲ ਦਿੱਤਾ, ਜਾਣੀ ਉਹ ਜਿਹੜਾ ਤੂੰ ਤੇਲ ਭੇਜਿਆ, ਕੀ ਗੱਲ ਇਹਦਾ ਭਰਾ ਉੱਥੇ ਲੈ ਕੇ ਨਾ ਦਊ ਆਪਣੀ ਮਾਂ ਨੂੰ ਤੇਲ, ਉਹਦੇ ਗੋਡੇ ਮਾਂ ਨੂੰ ਇੱਥੋਂ ਮਾਲਸ਼ ਕਰਨ ਨੂੰ ਤੂੰ ਤੇਲ ਭੇਜਦਾ।
ਚਲੋ ਮੈਂ ਕਿਹਾ ਸਿਆਣਾ ਬੰਦਾ ਆ, ਚਲੋ ਕੋਈ ਗੱਲ ਨਹੀਂ।
ਜਾਣੀ ਜਾਣੀ ਸਿਆਣੇ ਨੇ ਜੇ ਤੇਲ ਭੇਜਦਾ ਤੂੰ ਤਾਂ ਸਿਆਣੀ ਆ ਉਹ, ਜੇ ਹੁਣ ਵਿਚਾਰੀ ਨੇ ਆਟਾ ਭੇਜਤਾ ਫੇਰ ਮਾੜੀ ਹੋ ਗਈ ਹੈ, ਉਹ ਮਾੜੀ ਆ।
ਜੇ ਉਹ- ਜੇ ਇਹ ਚੀਜ਼ ਲਿਆਉਂਦੀ ਉਹ ਮਾੜੀ ਆ,
ਮੈਨੂੰ ਸਰਪੰਚ ਸਾਹਿਬ ਬਹੁਤ ਮਾੜਾ ਲੱਗਦਾ ਜਦੋਂ ਆਟਾ ਸਮਾਨ ਉੱਥੋਂ ਲੈ ਕੇ ਆਉਂਦੀ ਕੋਈ ਚੀਜ਼, ਮੈਂ ਨਹੀਂ ਉਹ ਚੀਜ਼ ਲਿਆਉਣ ਦੇਣੀ ਇਹਨੂੰ ਵੀ। ਬਸ
ਪਰ ਜਿੰਨਾ ਚਿਰ ਜ਼ਿੰਦਗੀ ਮਾਪਿਆਂ ਦੀ ਉਨਾ ਚਿਰ ਉਹਨੂੰ ਦੇਣਾ ਹੀ ਦੇਣਾ ਆ।
ਤੇ ਜਾਣੀ ਉਹ ਭਰਾਵਾ ਜੇ ਤੈਨੂੰ ਨਹੀਂ ਚੰਗਾ ਲੱਗਦਾ, ਲਿਆ ਚਾਰ ਕਿਲੋ ਆਟਾ ਮੈਨੂੰ ਦੇ, ਪੰਤਾਲੀ ਰੁਪਏ ਕਿਲੋ ਆਟਾ ਆ, ਉਹ ਉਹਨਾਂ ਦਾ ਤਾਂ ਦਿਮਾਗ ਖਰਾਬ ਹੈ ਜਿਹੜੇ ਤੇ- ਤੈਨੂੰ
ਦੱਸੋ ਜੀ।
ਜਿਹੜੇ ਦਿੰਦੇ ਆ ਬਣ ਕੇ।
ਆਟਾ ਭੇਜਦੇ ਆ। ਪੰਤਾਲੀ ਰੁਪਏ ਕਿਲੋ ਕਾ ਮੱਕੀ ਦਾ ਆਟਾ
ਚਲੋ ਸਰਪੰਚ ਸਾਹਿਬ, ਕੋਈ ਗੱਲ ਨਹੀਂ, ਛੱਡੋ ਹੁਣ, ਮੈਂ ਨਹੀਂ ਇਹਨੂੰ ਕੁਛ ਵੀ ਕਹਿੰਦਾ ਬਸ।
ਆਪ ਕਹਿੰਦਾ ਦੁੱਧ ਲੈ ਜਾ, ਆ ਤੇਲ ਲੈ ਜਾ, ਫਲਾਨਾ ਲੈ ਜਾ ਮਾਤਾ ਲਈ।
ਨਾ ਦੁੱਧ ਲੈ ਜਾ,
ਚਲੋ ਮੇਰੇ ਤੋਂ ਗਲਤੀ ਹੋ ਗਈ, ਮੈਂ ਨਹੀਂ ਮੁੜ ਕੇ ਇਹਨੂੰ ਕੁਛ ਕਹਿੰਦਾ ਬਸ।
ਜਾਣੀ ਪੇਕਿਆਂ ਦਾ ਮੱਕੀ ਦਾ ਆਟਾ, ਇਹਦਾ ਹੁੰਦਾ ਆ ਘਾਟਾ।
ਤਾਂ ਮੇਰਾ ਕਰਾਤਾ ਨੇ ਘਾਟਾ। ਹਾਂਜੀ ਹਾਂਜੀ,
ਘਾਟਾ
ਜਾਣੀ ਜੇ ਬੈੱਡ ਭਾਵੇਂ ਇੱਕ ਹੋਰ ਭੇਜ ਦੇਣ,
ਮੇਰਾ ਕਰਾਉਂਦੀ ਘਾਟਾ।
ਉਹ ਨੀ ਚੁੱਭਣਾ।
ਉਹ ਨਹੀਂ ਜੋ ਮੈਂ ਕਿਹਾ ਵੀ ਏਦਾਂ ਮੰਨ ਗਿਆ ਤੈਨੂੰ ਜ਼ਿਆਦਾ ਵਿਆਹ ਨੂੰ ਕਹਿੰਦਾ ਭਾਈ ਮੈਂ ਦਾਜ ਤੋਂ ਬਿਨਾਂ ਵਿਆਹ ਕਰਨਾ।
ਚਲੋ ਕੋਈ ਨੀ, ਚਲੋ ਮੈਂ ਹੁਣ ਮਾਫੀ ਮੰਗਦਾ ਸਰਪੰਚ ਸਾਹਿਬ।
ਹਾਂ, ਦਾਜ ਜਿਹੜਾ ਆਂਦਾ ਆ।
ਚਾਹ ਪਿਲਾਓ ਹੁਣ ਸਰਪੰਚ ਸਾਹਿਬ, ਲਿਆਓ।
ਚੱਲ ਕੁੜੀਏ, ਮੈਂ- ਕੁੜੀਏ ਮੇਰੀ ਗੱਲ ਸੁਣ, ਵੈਸੇ ਗਲਤੀ ਤੇਰੀ ਵੀ ਹੈ, ਏਦਾਂ ਚੀਜ਼ ਨੂੰ ਜੇ ਦੱਸਣਾ ਇਹਨੂੰ ਮਾੜਾ ਜਿਹਾ ਦੱਸ ਦਿਆ ਕਰ।
ਹਾਂਜੀ ਠੀਕ ਆ, ਕੋਈ ਨੀ, ਅੱਗੇ ਤੋਂ ਮੈਂ ਇਹਨੂੰ ਪੁੱਛ ਕੇ ਲਿਆਇਆ ਕਰੂੰਗੀ ਜਿਹੜੀ ਵੀ ਲਿਆਉਣੀ।
ਹਾਂ ਹਾਂ ਤੇ ਮੈਂ ਵੀ
ਜੇ ਤੈਨੂੰ ਕਹੂੰਗਾ ਤਾਂ ਲਿਆਈ, ਜੇ ਨਾ ਕਿਹਾ ਨਾ ਫਿਰ
ਹਾਂ
ਹਾਂ
ਨਹੀਂ ਲੈ ਕੇ ਆਈ।
ਹਾਂ
ਹਾਂ, ਮੈਂ ਲੈ ਕੇ ਨਹੀਂ ਆਣੀ ਹੁਣ ਗਾਂਹ।
ਮੈਂ ਕਿਹੜਾ ਕੱਲੀ ਨੇ ਖਾਣਾ ਆ।
ਦੱਸਣਾ ਬਣਦਾ, ਇਹ ਵੀ ਗੱਲ ਸਹੀ ਆ ਤੁਹਾਡੀ, ਦੱਸਣਾ ਬਣਦਾ ਇਹਦਾ।
ਹਾਂ ਤੂੰ ਵੀ ਮਾੜਾ ਜਿਹਾ ਕੋਈ ਗੱਲ ਨਹੀਂ ਵੀ ਮੈਂ ਫੋਨ ਤੇ ਮਾੜਾ ਜਿਹਾ ਵੀ ਮੰਮੀ ਆਟਾ ਭੇਜਣ ਲੱਗੀ ਮੈਂ ਲਿਆ ਵਾਂ, ਹਾਂ ਹਾਂ,
ਠੀਕ ਆ, ਕੋਈ ਨੀ, ਹੁਣ ਦੱਸ ਦਿਆ ਕਰੂੰ, ਨਾ ਲਿਆਉਂਗੀ ਮੈਂ ਗਾਂਹ ਵਾਸਤੇ ਕੁਛ।
ਇਹਦੀ ਸਲਾਹ ਇਹਦੀ ਸਲਾਹ ਨਾਲ ਲਿਆਈ ਜਿਹੜੀ ਚੀਜ਼
ਚਲੋ ਠੀਕ ਆ ਸਰਪੰਚ ਸਾਹਿਬ।
ਨਹੀਂ ਏਦਾਂ ਹੱਥ ਜੋੜ ਕੇ ਨਹੀਂ, ਉਦਾਂ ਵੀ ਠੀਕ ਹੈ, ਤੂੰ ਵੀ ਦੇਖ ਕੇ ਦੇਖੋ ਤਾਂ ਕੋਈ ਜ਼ਿਆਦਾ ਨਾ ਲਈ ਭਾਈ, ਤੂੰ ਥੋੜੀ ਚੀਜ਼ ਲਈ, ਚੱਲ ਕੋਈ ਗੱਲ ਨਹੀਂ। ਮਾਪਿਆਂ ਦਾ ਮਾਣ ਰਹਿ ਜਾਂਦਾ ਵੀ ਸਾਡੀ ਧੀ ਘਰੋਂ ਚੱਲੀ ਆ। ਗੱਲ ਹੋਰ ਥੋੜਾ ਕੁਛ ਵੀ ਆ, ਤੂੰ ਆਪਣੇ ਘਰ ਰੋਟੀ
ਹਾਂ, ਖਾਲੀ ਨਹੀਂ ਕੋਈ।
ਹਾਂ, ਇਹ ਤਾਂ ਗੱਲ
ਕਮਾ ਕੇ ਖਾਣਾ ਹੀ ਆ, ਤੈਨੂੰ ਕੰਮ ਵਾਲਾ ਦੇਖ ਕੇ ਉਹਨੂੰ ਟੋਲਿਆ।
ਹਾਂਜੀ ਹਾਂਜੀ। ਹਾਂ, ਮੈਂ ਵੀ ਇਹਨੂੰ ਕਦੇ ਕਿਹਾ, ਮੈਂ ਕਿਹਾ ਤੂੰ ਚੀਜ਼ ਨਾ ਲੈ ਕੇ ਆਇਆ ਕਰ ਕੋਈ।
ਜੇ ਕਿਤੇ ਭੇਜਦੀ, ਇਦਾਂ ਮਾਪਿਆਂ ਦਾ ਮਾਣ ਹੋ ਜਾਂਦਾ ਲੈ ਵੀ ਸਾਡੇ ਘਰੋਂ ਸਾਡੀ ਧੀ ਚੱਲੀ ਆ, ਖਾਲੀ ਹੱਥ ਨਹੀਂ ਚੱਲੀ। ਬਸ ਆਹੀ ਇੰਨੀ ਕੀ ਗੱਲ ਵਾ।
ਇੱਦਾਂ ਦਿੰਦੇ ਸੀ ਪੰਡਾ ਬੰਨ ਕੇ।
ਚਲੋ ਕੋਈ ਨੀ।
ਚਲੋ ਮੈਂ ਚਾਹ ਬਣਾਉਣੀ ਸਰਪੰਚ ਸਾਹਿਬ,
ਸਰਪੰਚ ਸਾਹਿਬ, ਚਾਹ ਪੀਓ ਪਹਿਲਾਂ।
ਚਲੋ।
ਚਾਹ ਪੀ ਲਿਓ।